ਪ੍ਰਾਈਵੇਟ ਸੈਕਟਰ ਇੱਥੇ ਕਿਹੜੀ ਕਿਹੜੀ ਜੋਬ ਹੈ? ਮੈਨੂੰ ਤਾਂ ਕੋਈ ਦਿਖਦੀ ਨਹੀਂ ਜੋਬ। ਪ੍ਰਾਈਵੇਟ ਜੇ ਜਾਂਦਾ ਕੋਈ, ਹੁਣ ਵੀ ਜਿਹੜੇ ਮਜ਼ਦੂਰ ਜਾਂਦੇ ਆ, 8-10 ਹਜ਼ਾਰ ਤੋਂ ਵੱਧ ਦਿੰਦੇ ਨਹੀਂ ਆ। ਅਸੀਂ 500 ਰੁਪਈਆ ਦਿਹਾੜੀ ਦਿੰਦੇ, ਸਾਡੇ ਵੱਲ ਨੂੰ ਨਹੀਂ ਆਉਂਦੇ, ਉਧਰ 8-10 ਹਜ਼ਾਰ ਵੱਲ ਭੱਜ ਜਾਂਦੇ ਆ। ਹਾਂ, ਸਾਡਾ ਮੁੰਡਾ ਬੰਦਾ ਕੰਮ ਕਰਨ ਡਿਆ, ਉਹਦਾ ਲੜਕਾ ਵਾ, ਉਹ 8000 ਤੇ ਰਾਤ ਦੀ ਨੌਕਰੀ ਕਰਦਾ, ਇੱਥੇ ਨਹੀਂ ਆਉਂਦਾ। ਇਹਦੇ 500 ਰੁਪਈਏ ਵੱਲ, 5 15,000 ਵੱਲ ਨਹੀਂ ਆਉਣਾ ਉਹਨੇ, ਉਹ 800 ਵਾਲੇ ਪਾਸੇ ਜਾਣਾ।
ਇਹਦਾ ਕਾਰਨ ਕੀ ਲੱਗਦਾ ਵੈਸੇ? ਸੋਚ ਦਾ ਫਰਕ?
ਇਹ ਸੋਚ ਫਰਕ ਆ ਵੀ ਅਸੀਂ ਥੋੜ੍ਹਾ ਜਿਹਾ ਸ਼ੌਕੀਨੀ 'ਚ ਰਹਿਣਾ ਵਾ, ਵੀ ਅਸੀਂ ਵੀ ਗੰਦੇ ਨਹੀਂ ਬਣਨਾ, ਕੱਪੜੇ ਚੰਗੇ ਪਾ ਕੇ।
ਤੇ ਬਾਪੂ ਜੀ, ਪਰ ਵਿਦੇਸ਼ਾਂ ਦੇ ਵਿੱਚ ਜਾ ਕੇ ਨੌਜਵਾਨ ਫਲੱਸ਼ਾਂ ਵੀ ਧੋਂਦੇ ਆ। ਤੁਸੀਂ ਚਲੋ ਪੜ੍ਹਾ ਲਿਖਾ ਕੇ ਬੱਚਿਆਂ ਨੂੰ ਭੇਜਿਆ, ਬੁਰਾ ਨਾ ਮੰਨਿਓ, ਲੇਕਿਨ ਜਿਹੜੇ ਨੌਜਵਾਨ ਜਾਂਦੇ ਅਸੀਂ ਦੇਖਦੇ ਆ ਬਾਥਰੂਮ ਧੋਂਦੇ ਆ, ਗੱਡੀਆਂ ਧੋਂਦੇ, ਕੈਫਿਆਂ 'ਚ ਲੱਗੇ ਆ, ਵੇਟਰ ਦਾ ਕੰਮ ਕਰਨਾ ਪੈਂਦਾ ਹੈ। ਫਿਰ ਉਹ ਚੀਜ਼ ਇੱਥੇ ਕਿਉਂ ਨਹੀਂ? ਮੈਂ ਮੰਨਦਾ ਉੱਥੇ ਜਾ ਕੇ ਜਦ ਜ਼ਿਆਦਾ ਪੈਸੇ ਮਿਲਦੇ ਆ, ਲੇਕਿਨ ਪੈਸਾ ਤੇ ਇੱਥੋਂ ਵੀ ਲਾ ਕੇ ਜਾਂਦੇ ਆ ਨਾ ਆਪਾਂ।
ਨਹੀਂ, ਆਪਣੇ ਦੇਸ਼ 'ਚ ਜਿਹੜੀ ਇਹੋ ਢਿੱਲ ਆ ਵੀ ਜਿਹੜਾ ਕਾਰੋਬਾਰ ਘੱਟ ਆ, ਕਾਰੋਬਾਰ ਨਹੀਂ ਹੈਗਾ, ਰੁਜ਼ਗਾਰ ਨਹੀਂ ਲੋਕ ਦੇ ਰਹੇ, ਰੁਜ਼ਗਾਰ ਮਿਲਦਾ ਹੀ ਨਹੀਂ। ਅਤੇ ਪਰ ਜੇ ਰੁਜ਼ਗਾਰ ਕੋਈ ਦਿੰਦਾ ਵੀ ਆ, ਫਿਰ ਵੀ ਉਹ ਮੁੰਡੇ ਜਿੱਦਾਂ ਜਿਹੜੇ ਮਾੜੇ ਮੋਟੇ ਨਸ਼ਿਆਂ 'ਚ ਲੱਗੇ, ਉਹ ਕੰਮ ਨਹੀਂ ਕਰਦੇ।
ਤੇ ਤੁਸੀਂ ਕਾਰੋਬਾਰ ਦੇ ਵਿੱਚ ਵੈਸੇ ਜਿੱਦਾਂ ਸ਼ੁਰੂ ਕੀਤਾ ਇੱਥੇ ਗੁੜ ਦਾ, ਤੇ ਕਿੰਨੇ ਲੋਕ ਤੁਹਾਡੇ ਅੰਡਰ ਇੱਥੇ ਕੰਮ ਕਰ ਰਹੇ ਨੇ? ਗੰਨੇ ਤੋੜਨ ਵਾਲੇ ਨੇ, ਚਾਹੇ ਉਹ ਗੁੜ ਬਣਾਉਣ ਵਾਲੇ ਨੇ, ਕਿੰਨੇ ਕੁ ਤੁਹਾਡੇ ਕੋਲ ਇਸ ਵਕਤ ਵਰਕਰ ਹੈਗੇ ਆ?
6-7 ਵਰਕਰ ਇਸ ਵੇਲੇ ਲੱਗੇ ਆ ਅਤੇ ਅਸੀਂ ਕਹਿੰਦੇ ਵੀ ਹੋਰ ਵੀ ਆ ਜਾਣ। ਅਤੇ ਥੋੜ੍ਹੇ ਅੱਗੇ ਸਗੋਂ ਇੱਕ ਦਿਨ ਛੁੱਟੀ ਕੀਤੀ ਸੀ, ਨਹੀਂ ਬਣਾਇਆ ਗੁੜ, ਅਤੇ ਤਾਂ ਕਰਕੇ ਆ ਸਾਡੇ ਕੋਲ ਸਮਾਨ ਜਮ੍ਹਾਂ ਹੋਇਆ ਸੀ ਕਮਾਦ, ਅਤੇ ਉਹ ਅਸੀਂ ਫਿਰ ਦੋ।
ਅੱਛਾ, ਹਜੇ ਹੋਰ ਵਰਕਰਾਂ ਦੀ ਲੋੜ ਹੈ। ਤੇ ਆਉਂਦੇ ਕਿਉਂ ਨਹੀਂ ਨੌਜਵਾਨ? ਕਿਉਂ, ਕਿੱਥੇ ਕਮੀ ਕਿੱਥੇ ਹੈ?
ਮਰਜ਼ੀ ਉਹਨਾਂ ਦੀ ਹੁਣ ਕੀ ਆ, ਮਤਲਬ ਵੀ ਆਪਾਂ ਤਾਂ ਲੈ ਨਹੀਂ ਸਕਦੇ ਕਿਸੇ ਨੂੰ, ਉਹਨਾਂ ਨੂੰ ਆਖੀਦਾ ਆਓ ਕਰੋ, ਪਰ ਨਹੀਂ ਆਉਂਦੇ।
ਤੇ ਫਿਰ ਵਿਹਲੇ ਬੈਠੇ ਤੇ ਫਿਰ ਖਾਲੀ ਦਿਮਾਗ ਸ਼ੈਤਾਨ ਦਾ ਘਰ, ਨਸ਼ਿਆਂ 'ਚ ਤੇ ਪੈਣਾ ਹੀ ਹੈ। ਫਿਰ ਆਪਾਂ ਕੋਸ ਸਰਕਾਰਾਂ ਨੂੰ ਦਿੰਦੇ ਆ, ਨਸ਼ਾ ਨਸ਼ਾ ਨਸ਼ਾ।
ਸਰਕਾਰਾਂ ਦਾ ਕਸੂਰ ਜ਼ਿਆਦਾ, ਇਹ ਤਾਂ ਗੱਲ ਕਰਨੀ ਪਊ, ਬਹੁਤ ਜ਼ਿਆਦਾ ਕਸੂਰ ਹੈ।
ਹੈਗਾ।
ਇਹ ਮੈਂ ਇੱਕ ਸਰਕਾਰਾਂ ਦਾ ਕਸੂਰ ਇਹੋ ਹੀ ਆ ਵੀ ਜਦੋਂ ਰੁਜ਼ਗਾਰ ਹੀ ਨਹੀਂ ਦੇਣਾ ਬੱਚੇ ਨੂੰ, ਪਰ ਸਿੱਖਿਆ ਦੀ ਪੜ੍ਹਾਈ ਨਹੀਂ ਦੇਣੀ, ਆਖਣਾ ਬੱਚਿਆਂ ਨੂੰ ਪਾਸ ਕਰ ਦਿਓ, ਪਾਸ ਕਰ ਦਿਓ, ਪੜ੍ਹਾਈ ਕੋਈ ਤਰੀਕੇ ਨਾਲ ਥੋੜ੍ਹਾ ਪੜ੍ਹਾਈ ਹੋ ਰਹੀ ਆ।